ਬਠਿੰਡਾ ਦੇ ਪਿੰਡ ਵਿਰਕ ਖੁਰਦ ਦੀ ਸਹਿਕਾਰੀ ਸਭਾ ਦਾ ਮਾਮਲਾ ਗਰਮਾਇਆ। ਪਿੰਡ ਵਾਸੀਆਂ ਨੇ ਇਕੱਠ ਕਰ ਕੀਤੀ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ। ਇੱਥੋਂ ਦੇ ਸਕੱਤਰ ਤੇ ਲੱਗੇ ਘਪਲੇਬਾਜ਼ੀ ਦੇ ਦੋਸ਼ ਅਤੇ ਉਸ ਤੇ ਕੀਤਾ ਗਿਆ ਥਾਣਾ ਸਦਰ ਵਿਖੇ ਮਾਮਲਾ ਦਰਜ। ਬਠਿੰਡਾ ਦੇ ਪਿੰਡ ਵਿਰਕ ਖੁਰਦ ਦੇ ਵਿੱਚ ਸਹਿਕਾਰੀ ਸਭਾ ਦੇ ਵਿੱਚ ਸਕੱਤਰ ਦੇ ਉੱਤੇ ਲੱਖਾਂ ਰੁਪਏ ਦੀ ਘਪਲੇਬਾਜ਼ੀ ਦੇ ਦੋਸ਼ ਲੱਗੇ ਹਨ, ਜਿਸ ਨੂੰ ਲੈ ਕੇ ਅਧਿਕਾਰੀਆਂ ਵੱਲੋਂ ਉਸ ਦਾ ਰਿਕਾਰਡ ਆ ਜਿਹੜਾ ਉਹ ਮੰਗਿਆ ਗਿਆ, ਲੇਕਿਨ ਜਦ ਉਸਨੇ ਰਿਕਾਰਡ ਨਹੀਂ ਦਿੱਤਾ ਤਾਂ ਅੰਤਾਂ ਅਧਿਕਾਰੀਆਂ ਨੇ ਪਿਛਲੇ ਦਿਨੀਂ ਕਿਹਾ ਸੀ ਕਿ ਸਾਡੇ ਵੱਲੋਂ ਵੀਡੀਓਗ੍ਰਾਫੀ ਕਰਕੇ ਪੁਲਿਸ ਪ੍ਰਸ਼ਾਸਨ ਨਾਲ ਲਿਜਾ ਕੇ ਉੱਥੋਂ ਉਸ ਦਾ ਰਿਕਾਰਡ ਆ ਜਿਹੜਾ ਉਹ ਆਪਣੇ ਆਪਣਾ ਕਬਜ਼ੇ ਦੇ ਵਿੱਚ ਲਿਆ ਜਾਵੇਗਾ। ਲੇਕਿਨ ਪਿੰਡ ਵਾਸੀ ਸਾਰਾ ਦਿਨ ਉਡੀਕਦੇ ਰਹੇ, ਕਿਸੇ ਵੀ ਅਧਿਕਾਰੀ ਨੇ ਉੱਥੇ ਜਾ ਕੇ ਉੱਥੇ ਜਾ ਕੇ ਆਪਣਾ ਪੈਰ ਨਹੀਂ ਪਾਇਆ ਅਤੇ ਨਾ ਹੀ ਉੱਥੇ ਉਹ ਗਏ। ਇਸ ਨੂੰ ਲੈ ਕੇ ਅੱਕੇ ਹੋਏ ਪਿੰਡ ਵਾਸੀਆਂ ਵੱਲੋਂ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਦੂਜੇ ਪਾਸੇ ਜਦ ਇਸ ਸੰਬੰਧੀ ਸਕੱਤਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਵੀ ਉਸ 'ਤੇ ਮਾਮਲਾ ਦਰਜ ਕੀਤਾ ਗਿਆ ਹੈ, ਉਹ ਬਿਲਕੁਲ ਝੂਠਾ ਹੈ ਅਤੇ ਇਸ ਸੰਬੰਧੀ ਉਹ ਮਾਨਯੋਗ ਅਦਾਲਤ ਦੇ ਵਿੱਚ ਜਾਣਗੇ, ਅਦਾਲਤ ਦਾ ਰੁਖ ਕਰਨਗੇ ਅਤੇ ਇਸ ਸੰਬੰਧੀ ਮਾਨਹਾਨੀ ਦਾ ਕੇਸ ਕਰਨਗੇ। ਉਹਨਾਂ ਨੇ ਕੁਝ ਅਧਿਕਾਰੀਆਂ ਤੇ ਪੈਸੇ ਲੈਣ ਦੇ ਵੀ ਦੋਸ਼ ਲਗਾਏ।
ਮੁਰਦਾਬਾਦ, ਮੁਰਦਾਬਾਦ। ਵਿਰਕ ਖੁਰਦ ਦੇ ਕਮੇਟੀ ਤੇ ਦੂਜੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਡੀਆਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਏਆਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਡੀਆਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਏਆਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ, ਇੱਕ ਮਿੰਟ। ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਮੀਤ ਸਿੰਘ ਜੀ।
ਕਿਹੜੇ ਪਿੰਡ?
ਪਿੰਡ ਕਰਮਗੜ੍ਹ ਛਤਰਾਂ।
ਕੀ ਮਾਮਲਾ ਜੀ ਇਕੱਠੇ
ਮੈਂ ਕਮੇਟੀ ਮੈਂਬਰ ਹਾਂ ਵਿਰਕ ਖੁਰਦ ਚ। ਮੇਰੇ ਨਾਲ ਘਪਲਾ ਹੋਇਆ, ਇੱਕ ਤਾਂ ਮੈਥੋਂ ਚੈੱਕ ਲਿਆ ਗਿਆ, ਰੇਹ ਨਹੀਂ ਦਿੱਤੀ, ਤੇ ਇੱਕ ਇਕਵੰਜਾ ਹਜ਼ਾਰ ਰੁਪਇਆ ਮੇਰਾ ਬੈਂਕ ਚੋਂ ਡਿਫਾਲਟਰ ਕੀਤਾ ਗਿਆ। ਅੱਜ ਦੀ ਤਰੀਕ ਸੀ ਗਿਆਰਾਂ ਤਰੀਕ ਨੂੰ ਏਆਰ ਤੇ ਡੀਆਰ ਸਾਹਿਬ ਨੇ ਪ੍ਰੈਸ 'ਚ ਕਿਹਾ ਸੀ ਵੀ ਗਿਆਰਾਂ ਤਰੀਕ ਨੂੰ ਲੋਕ ਤੋੜਾਂਗੇ, ਪਰੰਤੂ ਉਹ ਨਹੀਂ ਆਏ। ਉਹ ਕੱਲ ਅਸੀਂ ਮੰਗ ਕਰਦੇ ਹਾਂ ਵੀ ਕੱਲ ਆ ਕੇ ਸਟੇਟੀ ਦੇ ਲੋਕ ਤੋੜਨ ਤੇ ਸਾਡੀ ਮੌਜੂਦਗੀ 'ਚ ਤੋੜਨ। ਅੱਜ ਵੀ ਅਸੀਂ ਸਾਰਾ ਦਿਨ ਉਹਨਾਂ ਦੀ ਵੇਟ ਕਰੀ, ਪਰੰਤੂ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਆਪ ਤੋਂ ਮੰਗ ਕਰਦੇ ਹਾਂ ਕਿ ਜਦੋਂ ਵੀ ਆਉਣ ਤੇ ਸਾਡੇ ਦੇਖ ਰੇਖ 'ਚ ਲੋਕ ਤੋੜਨ, ਤਾਂ ਜੋ ਅਸੀਂ ਇਸ ਘਪਲੇ ਦੀ ਜਾਂਚ ਸਾਰੇ ਲੋਕਾਂ ਦੇ ਵਿੱਚ ਪ੍ਰਤੱਖ ਪਤਾ ਲੱਗ ਸਕੇ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਵਿਰਕ ਖੁਰਦ।
ਹਾਂ, ਕੀ ਮਾਮਲਾ ਇਕੱਠੇ ਹੁੰਦਾ?
ਤੇ ਇਹ ਮੇਰਾ ਮਾਮਲਾ ਮੇਰੇ ਡੈਡੀ ਦਾ ਖਾਤਾ ਸੀਗਾ ਜੀ। ਇਹਦੇ ਚ ਜਿਹੜੇ ਸੰਨ ਚ ਮਾਫੀ ਆਈ ਹੈ, ਸਤਾਰਾਂ ਚ ਆਈ ਹੈ ਕਿ ਅਠਾਰਾਂ ਚ ਆਈ ਹੈ, ਉਦੋਂ ਮੇਰੇ ਡੈਡੀ ਦੇ ਨਾਲ ਤਿੰਨ ਕਿੱਲੇ ਨਾ ਸੀ, ਸਾਨੂੰ ਕੋਈ ਮਾਫੀ ਨਹੀਂ ਆਈ। ਉਸ ਤੋਂ ਬਾਅਦ ਅਸੀਂ ਕੋਈ ਚੀਜ਼ ਨਹੀਂ ਚੱਕੀ, ਸਾਡੇ ਕਿੰਨੀ ਲੱਖ ਰੁਪਈਆ ਬਣਾ ਕੇ ਘੱਲਤਾ।
ਉਸ ਤੋਂ ਬਾਅਦ ਅਸੀਂ ਸਟੈਟੀ 'ਚ ਨਹੀਂ ਵੜੇ, ਕੋਈ ਲੈਣ ਦੇਣ ਨਹੀਂ ਸਾਡਾ।
ਕਿੰਨੇ ਸਾਲਾਂ ਬਾਅਦ, ਅਠਾਰਾਂ ਕਿ ਸਤਾਰਾਂ?
ਸਤਾਰਾਂ ਤੋਂ ਲੈ ਕੇ ਜੀ ਜਦੋਂ ਦੀ ਮਾਫੀ ਆਈ, ਉਸ ਤੋਂ ਬਾਅਦ ਅਸੀਂ ਸਟੈਟੀ 'ਚ ਨਹੀਂ ਵੜੇ ਜੀ।
ਤੇ ਪਹਿਲਾਂ ਬੈਂਕ ਨੂੰ ਪਤਾ ਹੀ ਨਹੀਂ ਲੱਗਿਆ ਵੀ ਡਿਫਾਲਟ
ਪਤਾ ਨਹੀਂ, ਪਤਾ ਨਹੀਂ ਸਾਨੂੰ ਜੀ, ਇਹਨਾਂ ਨੂੰ ਪਤਾ ਹੋਣਾ ਇਹ ਮੁਲਾਜ਼ਮਾਂ ਨੂੰ ਕੀ ਗੱਲ ਹੈ, ਕੀ ਕਾਰਵਾਈ ਹੈ, ਕੀ ਨਹੀਂ। ਤਿੰਨ ਤਿੰਨ ਕਿੱਲੇ ਪੈਲੀ ਦੇ ਸੀ ਮਾਫੀ ਵੇਲੇ, ਉਦੋਂ ਪੰਜ ਕਿੱਲਿਆਂ ਦੀ ਇੱਕ ਮਾਫੀ ਆਈ ਹੈ ਜੀ।
ਠੀਕ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਅੱਜ ਮੇਰਾ ਨਾਮ ਕਰਮ ਸਿੰਘ ਆ, ਪਿੰਡ ਕਰਮਗੜ੍ਹ ਛਤਰਾ ਜੀ।
ਕੀ ਮਾਮਲਾ ਇਕੱਠੇ ਹੋਏ ਆ ਸਾਰੇ?
ਮਾਮਲਾ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਹਾਂ ਜੀ। ਅੱਜ ਸਾਨੂੰ ਮੀਡੀਆ ਦੇ ਰਾਹੀਂ ਏਆਰ ਤੇ ਡੀਆਰ ਸਾਹਿਬ ਤੋਂ ਦੋਨਾਂ ਤੋਂ ਸਾਨੂੰ ਸੂਚਨਾ ਮਿਲੀ। ਛੇ ਦੋ ਦੋ ਹਜ਼ਾਰ ਚੌਵੀ ਨੂੰ ਏਆਰ ਸਾਹਿਬ ਨੇ ਸਾਡੀ ਕਮੇਟੀ ਨੂੰ ਕਿਹਾ ਸੀ, ਮੀਡੀਆ ਦੇ ਰਾਹੀਂ ਵੀ ਕਿਹਾ ਵੀ ਅਸੀਂ ਜੋ ਰਿਕਾਰਡ ਆ ਉਹ ਸਾਡੇ ਕੋਲੇ ਕੁਝ ਮਸ਼ੀਨਾਂ ਤੇ ਕੁਝ ਹੋਰ ਰੇ ਜੋ ਸਮਾਨ ਸੀ ਸਾਡੇ ਕੋਲੇ ਬਰਾਮਦ ਹੋ ਗਿਆ, ਉਹ ਸਾਡਾ ਘਪਲਾ ਹੋਇਆ, ਉਹ ਰਿਕਾਰਡ ਮਿ- ਮਿਲਿਆਗਾ ਸਾਨੂੰ ਵੀ ਉਹ ਰਿਕਾਰਡ ਗਾਇਬ ਆ। ਅਸੀਂ ਇੱਕ ਤਾਂ ਉਹ ਸੋਚਦੇ ਆ, ਏਆਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆਂਗੇ ਵੀ ਤੁਹਾਡੇ ਬਿਆਨ ਦੇ ਵਿੱਚ ਜੇ ਤੁਹਾਡੇ ਕੋਲੇ ਰਿਕਾਰਡ ਸੀਗਾ, ਤੁਹਾਨੂੰ ਮਸ਼ੀਨਾਂ ਮਹਿੰਗੀਆਂ ਸੀ, ਤੇ ਤੁਸੀਂ ਇਹ ਜਿਹੜੀ ਮੌਜੂਦਾ ਕਮੇਟੀ ਸੀ ਉਹਨੂੰ ਕੋਈ ਲੈਟਰ ਕੱਢਿਆ ਵੀ ਇੰਨਾ ਸਮਾਨ ਗਾਇਬ ਆ? ਜੋ ਦੋ ਹਜ਼ਾਰ ਪੱਚੀ ਦੇ ਵਿੱਚ ਸਾਨੂੰ ਇਹ ਦੱਸ ਰਹੇ ਆ, ਜੇਕਰ ਉਹਨਾਂ ਨੇ ਲੈਟਰ ਕੱਢਿਆ ਤਾਂ ਤੁਹਾਡੇ ਮੀਡੀਆ ਦੇ ਰਾਹੀਂ ਉਹ ਆਪਣਾ ਸਪਸ਼ਟੀਕਰਨ ਜ਼ਰੂਰ ਕਰਨ। ਅੱਛਾ, ਫਿਰ ਉਹ ਦੂਸਰੀ ਗੱਲ ਉਹਨਾਂ ਨੇ ਕਿਹਾ ਸੀ ਵੀ ਤਾਲੇ ਤੋੜਾਂਗੇ ਅੱਜ। ਫਿਰ ਸਾਡੀ ਦਸ ਦੋ ਦੋ ਹਜ਼ਾਰ ਚੌਵੀ ਨੂੰ ਡੀਆਰ ਸਾਹਿਬ ਦੀ ਮਤਲਬ ਇੱਕ ਤਰੀਕ ਸੀਗੀ, ਸਾਡੀ ਕਮੇਟੀ ਗਈ ਸੀਗੀ। ਉਸ ਕਮੇਟੀ ਦੇ ਵਿੱਚ ਜਦੋਂ ਉਹ ਮਿਲੇ, ਮਿਲਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਸਾਡੀ ਜਿਹੜੀ ਹੈਗੀ ਇਹ ਕਮੇਟੀ ਆ ਜਾਂ ਅਸੀਂ ਆ ਸਾਰਾ ਅਧਿਕਾਰੀ ਕਰਮਚਾਰੀ, ਅਸੀਂ ਆਡਿਟ ਕਰਾਉਂਦੇ ਆਂਗੇ ਇੱਕ ਕੁਆਟਰਲੀ, ਜੋ ਕੁਆਟਰਲੀ ਤਿੰਨ ਮਹੀਨਿਆਂ ਦਾ ਹੁੰਦਾਗਾ। ਤਿੰਨ ਮਹੀਨਿਆਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਇੱਕ ਸਾਲ ਦੇ ਵਿੱਚ ਚਾਰ ਵਾਰੀ ਆਡਿਟ ਹੁੰਦੀ ਆ, ਤੇ ਦੋ ਆਡਿਟਾਂ ਦੇ ਵਿੱਚ ਜੇ ਕੋਈ ਬੰਦਾ ਡਿਫਾਲਟਰ ਹੁੰਦਾ ਤਾਂ ਉਹਨੂੰ ਚਿੱਠੀ ਕੱਢਦੇ ਆ ਤੇ ਇੱਕ ਸਾਲ ਬਾਅਦ ਉਹਨੂੰ ਡਿਫਾਲਟਰ ਦਾ ਕਰਾਰ ਦਿੰਦੇ ਆ, ਉਹਨੂੰ ਸਜ਼ਾ ਭੁਗਤਣੀ ਪੈਂਦੀ ਆ। ਅੱਛਾ, ਅਠਾਰਾਂ ਦੇ ਵਿੱਚ ਲੈ ਕੇ ਉਹਨਾਂ ਦੀ ਆਡਿਟ ਨਹੀਂ ਹੋਈ, ਅਠਾਰਾਂ ਤੋਂ ਲੈ ਕੇ ਸਾਡੀ ਕਮੇਟੀ ਨਵੀਂ ਇੱਕੀ ਦੇ ਵਿੱਚ ਬਣਦੀ ਆ। ਪਹਿਲਾਂ ਵਾਲੀ ਕਮੇਟੀ ਤੋਂ ਇਹਨਾਂ ਨੇ ਕੁਛ ਭਰਾਇਆ, ਕੁਛ ਕਰਿਆ, ਉਹਦੇ ਬਾਰੇ ਪੁੱਛਣਾ। ਤੇ ਹੁਣ ਜਿਹੜਾ ਇਹਨਾਂ ਨੇ ਇੱਕੀ ਤੋਂ ਲੈ ਕੇ ਪੱਚੀ ਤੱਕ ਆ ਉਹ ਆਡਿਟ ਅਸੀਂ ਏਆਰਏ, ਡੀਆਰਏ ਤੇ ਉੱਚ ਅਧਿਕਾਰੀਆਂ ਤੋਂ ਪੁੱਛਣਾ ਚਾਹੁੰਦੇ ਆ ਵੀ ਉਹਦੀ ਆਡਿਟ ਕਰਾਈ ਆ ਤਾਂ ਕਿੱਥੋਂ ਕਰਵਾਈ ਆ।
ਅੱਜ ਆਉਣਾ ਸੀ ਉਹਨੇ ਤਾਲੇ ਤੋੜਨ ਵਾਸਤੇ।
ਹਾਂਜੀ।
ਸਵੇਰ ਦੇ ਬੈਠੇ ਹੋ ਸਵੇਰ ਦੀ?
ਅਸੀਂ ਅੱਜ ਜੀ ਸਵੇਰ ਦੇ ਤੁਹਾਡੇ ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਸੀਗਾ ਵੀ ਅੱਜ ਪੁਲਿਸ ਦੇ ਵੀਡੀਓਗ੍ਰਾਫੀ ਰਾਹੀਂ ਵੀ ਅਸੀਂ ਅੱਜ ਪਹੁੰਚਾਂਗੇ ਵਿਰਕ ਖੁਰਦ ਦੇ ਵਿੱਚ ਤੇ ਮੌਜੂਦਗੀ ਦੇ ਵਿੱਚ ਅਸੀਂ ਤਾਲੇ ਤੋੜ ਕੇ ਜੋ ਸਮਾਨ ਬਰਾਮਦ ਹੋਊਗਾ ਉਸ ਨੂੰ ਆਪਦੇ ਕਬਜ਼ੇ ਵਿੱਚ ਲਵਾਂਗੇ ਤੇ ਬਣਦੀ ਕਾਰਵਾਈ ਕਰਾਂਗੇ। ਸਾਨੂੰ ਹੈਰਾਨ, ਵਾਰ-ਵਾਰ ਹੈਰਾਨ, ਪਹਿਲਾਂ ਗੁਰਮੀਤ ਕੌਰ ਸਾਨੂੰ ਵਾਰ-ਵਾਰ ਹੈਰਾਨ ਕਰਦੀ ਰਹੀ ਆ, ਹੁਣ ਤੁਹਾਡੇ ਸਾਹਮਣੇ ਹੀ ਮੀਡੀਆ ਦੇ ਵਿੱਚ ਬੋਲ ਕੇ ਏਆਰਏ ਤੇ ਡੀਆਰਏ ਸਾਹਿਬ ਦੋਨਾਂ ਨੇ ਸਾਨੂੰ ਅੱਜ ਫੇਰ ਬੇਵਕੂਫ ਬਣਾਇਆ ਗਿਆ, ਸਾਰੇ ਪਿੰਡ ਨੂੰ, ਦੋਨਾਂ ਪਿੰਡਾਂ ਨੂੰ, ਵਿਰਕ ਖੁਰਦ ਤੇ ਕਰਮਗੜ੍ਹ ਛਤਰਾ ਨੂੰ।
ਸਵੇਰ ਦੇ ਬੈਠੇ ਹੋ ਤੁਸੀਂ?
ਸਵੇਰ ਦੇ ਅਸੀਂ ਇੱਥੇ ਬੈਠੇ ਹਾਂ ਜੀ ਸਾਰੇ। ਫੇਰ ਸਾਡੇ ਜਿਹੜੇ ਬਜ਼ੁਰਗ ਆ, ਬਜ਼ੁਰਗ ਸਾਡੇ ਇੱਥੇ ਆਲਵਿਦਾ ਹੋ ਗਏ ਆ, ਜੋ ਕਿਸ਼ਤਾਂ ਭਰ ਚੁੱਕੇ ਆ, ਸਭ ਕੁਝ ਕਰੇ ਆ, ਸਾਡੇ ਉਹਨਾਂ ਦੇ ਵੀ ਕਰਜ਼ੇ ਸ਼ਮਸ਼ਾਨ ਘਾਟਾਂ ਚੋਂ ਨਹੀਂ ਲਏ।
ਹਾਂਜੀ, ਕੀ ਨਾਮ ਹੈ ਬਜ਼ੁਰਗ ਕੀ ਤੁਹਾਡਾ?
ਬਾਰਾ ਸਿੰਘ ਜੀ।
ਕਿਹੜਾ ਪਿੰਡ ਹੈ?
ਚੁਆਈ ਬਿਲਕੁਲ।
ਕੀ ਮਾਮਲਾ ਇਕੱਠੇ ਹੋਏ, ਕੀ ਮਾਮਲਾ?
ਹੈ?
ਕੀ ਰੌਲਾ ਕੀ ਹੈ?
ਸਟੇਟੀ ਦੇ ਪੈਸੇ ਸੀ ਮੈਂ ਕਢਾਈ ਸੀ ਪਹਿਲਾਂ ਨੌਂ ਹਜ਼ਾਰ, ਉਹ ਮੈਨੂੰ ਮਾਫ ਹੋ ਗਈ ਸੀ। ਦੋ ਹਜ਼ਾਰ ਸਤਾਰਾਂ ਚ ਸੀਗੇ ਕਢਾਏ, ਉਦੋਂ ਬਾਅਦ ਅਠਾਰਾਂ ਮੈਨੂੰ ਮਾਫ ਹੋ ਗਏ। ਤੇ ਉਦੋਂ ਬਾਅਦ ਮੈਨੂੰ ਕੋਈ ਚਿੱਠੀ ਕੁਛ ਨਹੀਂ ਆਈ ਤੇ ਹੁਣ ਮੈਨੂੰ ਨੋਟਿਸ ਘੱਲਤਾ ਕਿ ਕੋਈ ਤਾਂ ਤੈਨੂੰ ਮਾਫ ਹੋਈ ਨਹੀਂ।
ਕਿੰਨੇ ਸਾਲਾਂ ਬਾਅਦ ਭੇਜਿਆ ਬਾਪੂ ਨੋਟਿਸ?
ਆਹ ਅਠਾਰਾਂ ਦੀ ਗੱਲ ਹੈ ਵੇਲਾ।
ਨੌਂ ਸਾਲ। ਨੌਂ ਸਾਲ, ਨੌਂ ਸਾਲ ਹੋ ਗਏ। ਕਿੰਨੇ ਪੈਸੇ ਦਾ ਨੋਟਿਸ ਭੇਜਿਆ ਜੀ?
ਹੈਂ?
ਕਿੰਨੇ ਪੈਸੇ ਦਾ ਨੋਟਿਸ ਭੇਜਿਆ?
ਹੁਣ ਭੇਜਤਾ, ਹੁਣ ਭੇਜਤਾ ਸੋਲਾਂ ਹਜ਼ਾਰ ਦਾ, ਛੇ ਹਜ਼ਾਰ ਵਿਆਜ ਪਤਾ।
ਨੋਟਿਸ ਕਿੰਨੇ ਪੈਸੇ ਦਾ ਭੇਜਿਆ? ਹੁਣ ਫਿਰ ਭਰੋਗੇ ਪੈਸੇ?
ਹੈਂ?
ਹੁਣ ਹੁਣ ਫਿਰ ਪੈਸੇ ਭਰੋਗੇ?
ਪੈਸੇ ਕੇ ਪੁਰਾਣਾ ਇਹ ਮੈਨੂੰ ਕਹਿਣਾ ਮਾਫੀ ਆ ਗਈ, ਫਿਰ ਪੁੱਛਦਾ ਸਾਰਿਆਂ ਸੁਣ ਖੜਿਆ।
ਮੈਂ ਅਵਤਾਰ ਸਿੰਘ son of Chand Singh, Virk Khurd cooperative society the member ਹਾਂ। ਮੇਰੇ ਨਾਲ ਸਰ ਦੋ ਕਿੱਲੇ ਜ਼ਮੀਨ ਹੈ ਤੇ ਮੇਰਾ ਸੱਤ ਸਾਲ ਹੋ ਗਏ, ਮੇਰਾ ਇੱਕ ਲੱਖ ਛਿਆਨਵੇਂ ਹਜ਼ਾਰ ਦੀ ਇਹਨਾਂ ਨੇ ਜ਼ਮੀਨ ਅਟੈਚ ਕਰਤੀ। ਜਦੋਂ ਮੈਂ ਜ਼ਮੀਨ ਵੇਚਣ ਪਹੁੰਚਿਆ ਤਾਂ ਉੱਥੇ ਮੇਰਾ ਇੱਕ ਲੱਖ ਛਿਆਨਵੇਂ ਹਜ਼ਾਰ ਮੈਨੂੰ ਭਰਨਾ ਪਿਆ। ਉਦੋਂ ਬਾਅਦ ਮੈਂ ਦੇਖਿਆ ਸੋਸਾਇਟੀ ਵਾਲਿਆਂ ਨੂੰ ਆਖਿਆ ਇਹਨਾਂ ਨੂੰ ਇਹ ਸਾਰੇ ਡਿਫਾਲਟਰ ਹੈ ਤੇ ਜਾਣੀ ਮਿੱਥੋਂ ਇਹਨਾਂ ਦੇ ਇੱਕ ਲੱਖ ਛਿਆਨਵੇਂ ਹਜ਼ਾਰ ਭਰਾਇਆ। ਇੱਕ ਮਹੀਨਾ ਕੁ ਹੋ ਗਿਆ, ਆਹ ਮੁੰਡਾ ਜ਼ਮੀਨ ਵੇਚਣ ਉੱਥੇ ਗਿਆ, ਇਹਦੀ ਜ਼ਮੀਨ ਅਟੈਚ ਕਰਕੇ ਇਹਨੇ ਪ੍ਰਧਾਨ ਨੇ ਤੇ ਇਹ ਤੋਂ ਦੋ ਲੱਖ ਜਾਂ ਚਾਰ ਲੱਖ ਰੁਪਈਆ ਭਰਾਇਆ। ਮਰਜ਼ੀ ਨਾਲ ਹੀ ਜਿਹਦੀ ਮਰਜ਼ੀ ਜ਼ਮੀਨ ਅਟੈਚ ਕਰ ਦਿੰਦੇ ਆ। ਬਾਕੀ ਸਾਡੇ ਬਜ਼ੁਰਗ ਜਿਹਨਾਂ ਨੂੰ ਤੀਹ ਤੀਹ ਸਾਲ ਹੋ ਗਏ ਮਰਿਆਂ ਨੂੰ, ਅੱਜ ਇਹਨੂੰ ਮੁੰਡੇ ਨੂੰ ਆਇਆ ਇੱਕ ਲੱਖ ਵੀਹ ਹਜ਼ਾਰ ਦਾ, ਕਿਸੇ ਨੂੰ ਤੀਹ ਹਜ਼ਾਰ ਦਾ, ਕਿਸੇ ਨੂੰ ਚਾਲੀ ਹਜ਼ਾਰ ਦਾ। ਇਹ ਕੋਈ ਛੋਟੀ ਗੱਲ ਨਹੀਂ, ਇਹ ਬਹੁਤ ਵੱਡਾ ਘਪਲਾ ਹੈ, ਕਰੋੜਾਂ ਤੋਂ ਉੱਪਰ ਹੈ। ਜਿਹੜਾ ਸੋਸਾਇਟੀ ਦਾ ਪ੍ਰਧਾਨ ਹੈ, ਸੋਸਾਇਟੀ ਹੈ, ਬਾਕੀ ਮਹਿਕਮਾ ਸਾਰਾ ਰਲਿਆ ਪਿਆ ਇਹ। ਅੱਜ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਤਾਲੇ ਤੋੜਾਂਗੇ ਅਸੀਂ। ਹੁਣ ਆਂਹਦੇ ਵੀ ਪੁਲਿਸ ਨੇ ਮਿਲੀ, ਅਸੀਂ ਪੁਲਿਸ ਨੂੰ ਮੈਸੇਜ ਕਰਕੇ ਪੁੱਛਿਆ, ਪੁਲਿਸ ਆਂਹਦੇ ਵੀ ਅਸੀਂ ਸਾਨੂੰ ਕੋਈ ਮੈਸੇਜ ਨਹੀਂ ਆਇਆ। ਇਹ ਜਾਣਬੁੱਝ ਕੇ ਸਾਨੂੰ ਹੈਰਾਨ ਕਰਦੇ ਆ। ਗਰੀਬ ਕਿਸਾਨ ਅਸੀਂ ਦੋ ਦੋ ਕਿੱਲਿਆਂ ਵਾਲੇ, ਸਾਨੂੰ ਰੇਹ ਮਿਲਣੀ ਨਹੀਂ। ਅਸੀਂ ਰੇਹ ਵੀ ਲੈਣੀ ਚਾਹੁੰਦੇ ਆ ਤੇ ਸੋਸਾਇਟੀ ਨਾਲ ਰਹਿਣਾ ਵੀ ਚਾਹੁੰਦੇ ਆ ਵੀ ਸਾਨੂੰ ਰੇਹ ਮਿਲੇ ਤੇ ਸਾਨੂੰ ਗਾਹਾਂ ਨੂੰ ਦਵਾਈ ਦੂਈ ਮਿਲਦੀ ਰਹੇ। ਪਰ ਇਹਨਾਂ ਨੇ ਆਪਦੇ ਕਾਗਜ਼ਾਂ 'ਚ ਕਈ ਘੜੰਮ ਚੌਧਰੀਆਂ ਨਾਲ ਰਲ ਕੇ ਤਿੰਨ ਤਿੰਨ ਲੱਖ ਉਹਨਾਂ ਕੰਨੀ ਤੋੜਿਆ ਵਿਖਾ ਕੇ ਵੀ ਉਹ ਆਖਦੇ ਨੇ ਵੀ ਸੋਸਾਇਟੀ ਅਸੀਂ ਖਤਮ ਕਰਨੀ ਹੈ। ਇਹ ਵੱਟੇ ਖਾਤੇ ਪਾਉਣਾ ਚਾਹੁੰਦੇ ਆ। ਕਿਰਪਾ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਭਗਵੰਤ ਮਾਨ ਨੂੰ, ਹੋਰ ਸਰਕਾਰ ਨੂੰ, ਅਫਸਰਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਗਰੀਬਾਂ ਦੀ ਸੁਣ ਲਓ, ਸਾਨੂੰ ਮਾਰੋ ਨਾ, ਸਾਡੇ ਚੁੱਲ੍ਹੇ ਤਪਦੇ ਰਹਿਣ ਦਿਓ ਤੇ ਨਹੀਂ ਸਾਨੂੰ ਕੋਈ ਲੰਮਾ ਸੰਘਰਸ਼ ਕਰਨਾ ਪਊਗਾ। ਅੱਜ ਇਹਨਾਂ ਨੇ ਜਿੰਦੇ ਤੋੜ ਕੇ ਰਿਕਾਰਡ ਲੈਣਾ ਸੀ, ਉਹ ਵੀ ਨਹੀਂ ਲਿਆ। ਤੇ ਜਿਹੜੇ ਕਮੇਟੀ ਦੇ ਪ੍ਰਧਾਨ ਹੈ ਉਹ ਇਹਨਾਂ ਦੇ ਨਾਲ ਰਲੇ ਆ ਜਮਾ ਜਿਹਨੂੰ। ਬਸ ਇੰਨਾ ਕਹਿੰਦਾ ਹੋਇਆ ਮੈਂ ਤਾਂ ਨਾ ਵੀ
ਕਿਸ ਤਰ੍ਹਾਂ ਦਾ ਸੰਘਰਸ਼ ਕਰੋਗੇ ਜੇ ਨਹੀਂ ਤੁਹਾਡਾ ਹੱਲ ਹੁੰਦਾ?
ਅਸੀਂ ਬਈ ਧਰਨੇ ਵੀ ਲਾਵਾਂਗੇ, ਯੂਨੀਅਨ ਦਾ ਮੈਂ ਪ੍ਰਧਾਨ ਆ ਯੂਨੀਅਨ ਦਾ, ਮੈਂ ਅਸੀਂ ਸੱਦਾਂਗੇ, ਬੱਸਾਂ ਰੋਕਾਂਗੇ, ਘਿਰਾਓ ਕਰਾਂਗੇ, ਹਾਈਵੇ ਰੋਕਾਂਗੇ।
ਜੇ ਨਹੀਂ ਹੱਲ ਹੁੰਦਾ?
ਹਾਂ।
ਕੀ ਮੰਗ ਕਰਦੇ ਹੋ? ਕਿਹੋ ਕਿਹੋ
ਅਸੀਂ ਸ਼ਾਂਤਮਈ ਮੰਗ ਕਰਦੇ ਹਾਂ ਵੀ ਸਾਡੀ ਸਾਡਿਆਂ ਦਾ ਜਿੰਨਾ ਦਾ ਸਾਡਾ ਬਹਿ ਕੇ ਜਿਹਦੇ ਸਾਡੇ ਦਸ ਹਜ਼ਾਰ ਲਿਖਿਆ, ਵੀਹ ਹਜ਼ਾਰ ਲਿਖਿਆ, ਆ ਪੰਡਤ ਨੇ ਚਾਰ ਗੱਟੇ ਲਏ ਆ ਵਿਚਾਰੇ ਨੇ, ਦੋ ਕਿੱਲੇ ਜ਼ਮੀਨ ਹੈ ਇਹਦੇ ਕੋਲ, ਚਾਲੀ ਗੱਟੇ ਪਾਤੇ, ਉਸੇ ਡੇਟ 'ਚ ਹੀ ਇੱਕ ਹਜ਼ਾਰ ਰੁਪਈਆ ਵਿਖਾਇਆ ਪਿਆ ਇੱਥੇ ਅੱਖ ਚੱਕ ਤੇ, ਉਸੇ ਡੇਟ 'ਤੇ ਇਹ ਤੋਂ ਚੌਦਾਂ ਹਜ਼ਾਰ ਰੁਪਈਆ ਲਈ ਜਾਂਦੇ ਆ। ਤਰੀਕ ਵੀ ਆਹ ਸੀ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਬੋਲ ਗਈ। ਉਗਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਕਰਮਗੜ੍ਹ ਛਤਰਾ, ਸਹਿਕਾਰੀ ਸਭਾ ਸੋਸਾਇਟੀ ਵਿਰਕ ਖੁਰਦ।
ਕੀ ਮਾਮਲਾ ਕੀ ਹੈ?
ਮਾਮਲਾ ਗਬਨ ਦਾ ਜੀ। ਇਹ ਗਬਨ ਹੋਇਆ, ਸਾਨੂੰ ਨੋਟਿਸ ਭੇਜੇ ਇੱਕੀ ਅੱਠ ਨੂੰ ਵੀ ਤੁਹਾਡੀ ਕਮੇਟੀ ਭੰਗ ਕਰਤੀ ਤੇ ਤੀਹ ਨੂੰ ਅਸੀਂ ਏਆਰ ਦੇ ਪੇਸ਼ ਹੋਏ ਆ। ਜਦੋਂ ਏਆਰ ਦੇ ਅਸੀਂ ਪੇਸ਼ ਹੋ ਕੇ ਏਆਰ ਨੂੰ ਗੱਲ ਦੱਸੀ, ਅਸੀਂ ਆਖਿਆ ਜੀ ਜਦੋਂ ਇਕੱਤੀ ਤਿੰਨ ਨੂੰ ਆਪਣਾ ਇਹਨੇ ਰਿਕਾਰਡ ਦੇਖਿਆ, ਸਾਨੂੰ ਉਹਦੇ ਮੌਕੇ ਤੇ ਸੱਦਿਆ ਕਿਉਂ ਨਾ? ਸਾਨੂੰ ਮੌਕੇ ਤੇ ਨਹੀਂ ਸੱਦਿਆ ਗਿਆ। ਗੁਰਮੀਤ ਕੌਰ ਉਦੋਂ ਬਾਅਦ ਜਦੋਂ ਰੌਲਾ ਪੈ ਗਿਆ ਕਿਤੇ ਜਾਂਦੀ ਸੀ, ਜੇ ਅਸੀਂ ਜਾਂਦੇ ਤਾਂ ਗੁਰਮੀਤ ਕੌਰ ਨਹੀਂ ਜਾਂਦੀ ਸੀ। ਜੇ ਗੁਰਮੀਤ ਕੌਰ ਆ ਜਾਂਦੀ, ਸਾਨੂੰ ਦੋ ਘੰਟੇ ਬਾਅਦ ਪਿੰਡ ਜਾ ਕੇ ਫੋਨ ਕਰਦੀ। ਅਸੀਂ ਕੰਮ ਵਾਲੇ ਬੰਦੇ ਆ, ਕੋਈ ਕਿਤੇ ਹੁੰਦਾ, ਕੋਈ ਕਿਤੇ ਹੁੰਦਾ।
ਗੁਰਮੀਤ ਕੌਰ ਕੌਣ?
ਗੁਰਮੀਤ ਕੌਰ ਨਿ- ਨਿਰੀਖਣ ਆਇਆ ਜਿਹੜੇ ਇੰਸਪੈਕਟਰ।
ਅੱਛਾ, ਫੇਰ ਹੁਣ ਕੀ ਹੋਇਆ?
ਫਿਰ ਹੁਣ ਮਹਾਰਾਜ ਜੀ, ਜਦੋਂ ਹੁਣ ਸਾਡਾ ਤਾਂ ਇਹ ਹੋ ਗਿਆ, ਅਸੀਂ ਹਰੇਕ ਡਿਪਾਰਟਮੈਂਟ ਨੂੰ ਨੌ ਪੰਜ ਨੂੰ ਅਸੀਂ ਦਰਖਾਸਤਾਂ ਪਾਈਆਂ ਵੀ ਸਾਨੂੰ ਇਹ ਚ ਜਾਲੀ ਫਸਾਇਆ ਜਾਂਦਾ, ਜਾਲੀ ਕਰਿਆ ਜਾਂਦਾ। ਜਦੋਂ ਅਸੀਂ ਸਸਪੈਂਡ ਹੀ ਬਣ ਗਏ, ਅਸੀਂ ਇਹਦੀ ਕਾਰਵਾਈ ਕੀ ਕਰ ਸਕਦੇ ਹਾਂ? ਹੁਣ ਸਾਨੂੰ ਇਹਨਾਂ ਨੇ ਬਹਾਲ ਕਰਕੇ ਆਪ ਦੀ ਆਪ ਸਾਨੂੰ ਇਸ ਗਬਨ ਚ ਫਸਾਉਂਦੇ ਆ, ਜਿਹੜਾ ਸਾਲਸੀ ਕੇਸ ਉਹ ਸਾਡੇ ਤੇ ਬਣਾਉਂਦੇ ਆ।
ਆਪਣੀ ਬਹਾਲ ਕੀਤਾ ਤੁਹਾਨੂੰ?
ਹਾਂ, ਆਪਦੀ ਆਪ ਬਹਾਲ ਕੀਤਾ, ਸਾਨੂੰ ਕੋਈ ਕਾਗਜ਼ ਪੱਤਰ ਨਹੀਂ ਗਿਆਗਾ ਵੀ ਬਹਾਲ ਹੋਏ ਆ, ਨਾ ਸਾਨੂੰ ਭੰਗ ਕਰਨ ਵੇਲੇ ਕੋਈ ਨੋਟਿਸ ਗਿਆ ਵੀ ਤੁਹਾਨੂੰ ਅਸੀਂ ਇਸ ਕਾਰਨ ਕਰਕੇ ਭੰਗ ਕਰਦੇ ਆ।
ਹੁਣ ਕੀ ਲੱਗਦਾ ਤੁਹਾਨੂੰ ਵੀ ਇਹ
ਹੁਣ ਇਹ ਸਾਨੂੰ ਸਾਲਸੀ ਕੇਸ ਫਸਾਉਂਦੇ ਆ ਜੀ ਬਹਾਲ ਕਰਕੇ।
ਕਿੰਨਾ ਗਬਨ ਕਿੰਨਾ ਕੁ ਹੋਇਆ?
ਗਬਨ ਜੀ ਪ- ਪੌਣੇ ਸੱਤ ਲੱਖ ਦਾ ਹੋਇਆ ਜੀ।
ਇਹ ਕਹਿੰਦੇ ਆ।
ਇਹ ਕਹਿੰਦੇ ਆ, ਸਾਨੂੰ ਕੋਈ ਪਤਾ ਨਹੀਂ ਕੀ ਤਾਂ ਵੱਧ ਵੀ ਆ। ਜਦੋਂ ਵੀ ਅਸੀਂ ਅੱਜ ਆਏ ਆ, ਅੱਜ ਨਹੀਂ ਯਾਰ ਮਿਲਿਆ ਸਾਨੂੰ। ਅਸੀਂ ਪਰੇਸ਼ਾਨੀਆਂ ਸਾਡੇ ਤੇ ਬਹੁਤ ਆ ਵੀ ਜਦੋਂ ਅਸੀਂ ਅਕਸਰ ਆਉਣੇ ਆ, ਸਾਨੂੰ ਮਿਲੇ ਤਾਂ ਸੀ ਅਫਸਰ।
ਕਿਸ ਚੀਜ਼ ਦਾ ਘੁਟਾਲਾ, ਕਿਸ ਚੀਜ਼ ਦਾ ਹੋਇਆ?
ਇਹ ਸਾਨੂੰ ਪਤਾ ਹੀ ਨਹੀਂ ਜੀ ਕਿਸ ਚੀਜ਼ ਦਾ ਹੋਇਆ, ਰੇਹ ਦਾ ਹੋਇਆ ਕਿ ਪੈਸੇ ਦਾ ਹੋਇਆ ਕਿ ਕਾਹਦਾ ਹੋਇਆ। ਸਾਨੂੰ ਕੋਈ ਘੁਟਾਲੇ ਬਾਰੇ ਪਤਾ ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ ਸਾਨੂੰ।
ਦੱਸਿਆ ਨਹੀਂ ਸਾਨੂੰ ਉੱਥੇ।
ਦੇਖੋ ਜੀ, ਅਸੀਂ ਪੁੱਛਿਆ ਇਹ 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 ਤੇ ਤੁਸੀਂ ਕੀ ਲੈਣਾ ਗਏ ਯਾਰਾਂ ਦਾ, ਤੁਸੀਂ ਪੈਸੇ ਭਰੋ, ਜਿਹੜੇ ਗਬਨ ਹੋਇਆ ਪੈਸੇ ਭਰੋ ਬਸ। ਸਾਨੂੰ ਕਿਸੇ ਬਾਰੇ ਕੁਝ ਨਹੀਂ ਦੱਸਿਆ ਉਹਨੇ।
ਡੀਸੀ ਬਠਿੰਡਾ ਨੂੰ ਮਿਲੇ ਹੋਏ?
ਡੀਸੀ ਬਠਿੰਡਾ ਨੂੰ ਇਹ ਦਰਖਾਸਤ ਦਿੱਤੀ ਸੀ, ਮਿਲੇ ਖੁਦ ਨਹੀਂ ਮਿਲੇ। ਉਹ ਦਰਖਾਸਤਾਂ ਵੀ ਇਹਨਾਂ ਕੋਲ ਆ ਗਈਆਂ, ਫਿਰੋਜ਼ਪੁਰੋਂ ਵੀ ਇਹਨਾਂ ਕੋਲ ਆ ਗਈਆਂ, ਸਾਰੀਆਂ ਇਹਨਾਂ ਕੋਲ ਆ ਗਈਆਂ, ਚੰਡੀਗੜ੍ਹੋਂ ਵੀ ਆ ਗਈ ਹੋਣੀ ਆ। ਇੱਕ ਵਿਜੀਲੈਂਸ ਵਾਲੀ ਦਾ ਨਹੀਂ ਸਾਨੂੰ ਪਤਾ ਵੀ ਉਹ ਕਿੱਥੇ ਜੇ ਕੀਤੀ ਆ।
ਵਿਜੀਲੈਂਸ?
ਹਾਂ, ਦਿੱਤੀ ਹੈ ਜੀ, ਵਿਜੀਲੈਂਸ ਨੂੰ ਵੀ ਦਿੱਤੀ ਹੈ।
ਕਾਹਦੀ ਦਿੱਤੀ ਹੈ?
ਇਸੇ ਸੰਬੰਧ ਜੀ ਦਿੱਤੀ ਹੈ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਵਿਰਕ ਖੁਰਦ, ਜ਼ਿਲ੍ਹਾ ਬਠਿੰਡਾ।
ਤੁਹਾਡੇ ਤੇ ਇੱਕ ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਬੜੀ ਥੋੜੀ ਸੁਸਾਇਟੀ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋਇਆ, ਤੁਹਾਡੇ ਤੇ ਪਰਚਾ ਵੀ ਦਰਜ ਹੈ, ਕੀ ਕਹਿਣਾ ਚਾਹੁੰਦੇ?
ਉਹ ਜੋ ਇਲਜ਼ਾਮ ਲੱਗੇ ਆ, ਬਿਲਕੁਲ ਬੇਬੁਨਿਆਦ ਆ, ਬਿਲਕੁਲ ਝੂਠੇ ਆ। ਮੇਰੇ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕੋਈ ਗੱਲ ਨਹੀਂ, ਉਹ ਮੇਰੇ ਆਪ ਦੇ ਲੋਕ ਆ, ਠੀਕ ਆ, ਮੇਰੇ ਪਿੰਡ ਦੇ ਰਹਿਣ ਵਾਲੇ ਆ, ਮੈਨੂੰ ਕੋਈ ਉਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਹੈਗਾ। ਪਰ ਇਹ ਜਿਹੜੀਆਂ ਰਿਪੋਰਟਾਂ ਝੂਠੀਆਂ, ਏ ਆਰ ਗੁਰਵਿੰਦ ਅਹ ਸ਼੍ਰੀਮਾਨ ਹਰਮੀਤ ਸਿੰਘ ਭੁੱਲਰ, ਸ਼੍ਰੀਮਤੀ ਇੰਸਪੈਕਟਰ ਗੁਰਮੀਤ ਕੌਰ ਮੈਡਮ ਗੁਰਵਿੰਦਰ ਕੌਰ। ਇਹ ਇੱਥੇ ਏਆਰ ਦਫ਼ਤਰ ਬੈਠ ਕੇ ਹੀ ਸਾਰੀਆਂ ਰਿਪੋਰਟਾਂ ਤਿਆਰ ਕੀਤੀਆਂ ਜਾਂਦੀਆਂ ਝੂਠੀਆਂ, ਸੈਕਟਰੀਆਂ ਨੂੰ ਤੰਗ ਪਰੇਸ਼ਾਨ ਕਰਨ ਲਈ। ਜਿਹੜਾ ਬੰਦਾ ਤਾਂ ਇਹਨਾਂ ਦੇ ਅੱਗੇ ਝੁਕ ਜਾਂਦਾ, ਉਹਨੂੰ ਤਾਂ ਕਹਿੰਦੇ ਆ ਵੀ ਠੀਕ ਆ, ਜਿਹੜਾ ਨਹੀਂ ਝੁਕਦਾ ਉਹਦੇ ਤੇ ਫਿਰ ਆਹ ਪਰਚੋ ਪਰਚੀ ਹੋਣ ਵਾਲਾ ਕੰਮ ਇਹ ਸ਼ੁਰੂ ਕਰ।
ਕਿਉਂ ਪਰੇਸ਼ਾਨ ਕਰਦੇ? ਕਾਰਨ ਕੀ ਹੈ?
ਪੈਸੇ ਲੈਣ ਖਾਤਰ।
ਨਹੀਂ, ਪੈਸੇ ਲੈਣ ਦਾ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ, ਕਿਸ ਤਰ੍ਹਾਂ ਦੇ ਪੈਸੇ?
ਮੈਂ ਪ੍ਰੂਫ ਆ, ਛੇਵੇਂ ਪੇ ਕਮਿਸ਼ਨ ਲਾਏ ਆ ਇਹਨਾਂ ਨੇ, ਮੈਨੂੰ ਲਿਸਟ ਦੇ ਦੇਣਾ। ਮੈਂ ਮੰਗਿਆ ਵਾ ਵੀਰੇ ਸਾਰਾ, ਸਾਰੇ A to Z proof ਮੰਗੇ ਵੇ ਆ। ਮੈਨੂੰ ਇੱਕ ਵੀ, ਮੈਂ ਰਜਿਸਟਰਾਰ ਸਾਹਿਬ ਤੱਕ ਘੱਟੋ ਘੱਟ ਵੀਹ ਬਾਈ ਚਿੱਠੀਆਂ ਲਿਖ ਚੁੱਕਾ। ਏਆਰ ਸਾਹਿਬ ਕਹਿੰਦੇ ਵੀ ਸੈਕਟਰੀ ਸਾਹਿਬ ਕੋਲੇ ਕੋਈ ਅਧਿਕਾਰ ਹੀ ਨਹੀਂ ਹੈਗਾ ਸਾਥੋਂ ਜਵਾਬ ਲੈ ਲੇ। ਦੱਸੋ ਇਹ ਕਿਹੜੇ ਕਾਇਦਾ ਕਾਨੂੰਨ 'ਚ ਲਿਖਿਆ ਵੀ ਆਪਾਂ ਪ੍ਰਸ਼ਨ ਨਹੀਂ ਪੁੱਛ ਸਕਦੇ? ਜੇ ਆਪਣੇ ਤੇ ਕੋਈ ਇਲਜ਼ਾਮ ਲਾਊਗਾ ਤਾਂ ਆਪਾਂ ਉਹਦੇ ਬਾਰੇ ਪੁੱਛਾਂਗੇ ਤਾਂ ਸਹੀ ਨਾ ਵੀ ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ ਕਿਹੜੀ ਗੱਲੋਂ ਲਾ ਰਹੇ ਹੋ। ਇੱਕ ਵੀ ਚਿੱਠੀ ਦਾ ਮੇਰੇ ਕੋਲ ਵਿਦ ਪ੍ਰੂਫ ਮੈਂ ਤੁਹਾਨੂੰ ਦੇ ਦੂੰਗਾ ਸਾਰੇ, ਇੱਕ ਵੀ ਚਿੱਠੀ ਦਾ ਆਪਾਂ ਨੂੰ ਜਵਾਬ ਨਹੀਂ ਦਿੱਤਾ।
ਪੈਸੇ ਕਿਸ ਚੀਜ਼ ਦੇ ਮੰਗੇ ਜਾ ਰਹੇ ਆ? ਕਿਉਂ ਮੰਗਦੇ ਆ?
ਪਰ ਇਸੇ ਬਸ ਚੱਲਦਾ ਹੀ ਇਹਨਾਂ ਦਾ ਸਿੱਕਾ ਚੱਲਦਾਗਾ। ਇੱਥੇ ਵਾਧੂ ਊਂ ਤਾਂ ਇਹਨਾਂ ਦੀ ਡਿਊਟੀ ਹੈਗੀ ਆ ਤਲਵੰਡੀ ਸਾਬੋ, ਇੱਥੇ ਵਾਧੂ ਚਾਰਜ ਆ, ਠੀਕ ਆ। ਇੱਥੇ ਛੇਵੇਂ ਪੇ ਕਮਿਸ਼ਨ ਲੱਗੇ ਆ, ਮੈਂ ਆਰਟੀਆਈ ਪਾਈ ਵੀ ਆ, ਉਹਦੀ ਲਿਸਟ ਜਲਦੀ ਆ ਜਾਊਗੀ, ਆਪਾਂ ਤੁਹਾਨੂੰ ਦੇ ਦਿਆਂਗੇ। ਫਿਰ ਆਪਾਂ ਉਹਨੂੰ ਵੈਰੀਫਾਈ ਕਰਾ ਲਾਂਗੇ ਵੀ ਕਿਸ ਢੰਗ ਨਾਲ ਵਿਆਜ ਖੜੇ ਕਰਕੇ ਕਿਵੇਂ ਕਿਵੇਂ ਕਰਕੇ ਉਹ ਕੀਤੇ ਗਏ। ਬਾਕੀ ਕੁਝ ਸੈਕਟਰੀ ਵਿਚੋਲੇ ਵੀ ਹੈਗੇ ਆ। ਸਾਡੇ ਯੂਨੀਅਨ ਦੇ ਗਰੁੱਪ ਦੇ ਵਿੱਚ ਇੱਕ ਦਿਨ ਇਹ ਮੁੱਦਾ ਉੱਠਿਆ ਸੀਗਾ ਵੀ ਭਾਈ ਏਆਰ ਸਾਹਿਬ ਤੰਗ ਪਰੇਸ਼ਾਨ ਕਰ ਰਹੇ ਆ। ਉਹਦੇ ਵਿੱਚ ਕੁਝ ਵਿਚੋਲਿਆਂ ਦੇ ਨਾਂ ਵੀ ਸਾਹਮਣੇ ਆਏ ਆ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ, ਠੀਕ ਹੈ। ਕੋਈ ਇਕੱਲਾ ਮੈਂ ਨਹੀਂ ਇਲਜ਼ਾਮ ਲਾਉਂਦਾ, ਠੀਕ ਹੈ। ਜਿਹੜਾ ਨਹੀਂ ਬੋਲਦਾ, ਠੀਕ ਹੈ, ਚਲੋ ਅਗਲੇ ਦੀ ਸੌ ਮਜਬੂਰੀ ਹੁੰਦੀ ਹੈ ਜੀ, ਨਹੀਂ ਬੋਲ ਸਕਦਾ, ਹਰੇਕ ਨਹੀਂ ਉਹ ਕਰ ਸਕਦਾ, ਇਹਨਾਂ ਨਾਲ ਲੜ ਸਕਦਾ, ਕਿਉਂਕਿ ਇਹ ਧਨਾਢ ਲੋਕ ਆ। ਜਿਹੜੇ ਸੈਕਟਰੀ ਲੱਗੇ ਵੇ ਆ ਉਹ ਕੋਈ ਗਰੀਬ ਘਰੋਂ ਲੱਗਿਆ, ਕਿਸੇ ਕੋਲੇ ਪੈਲੀ ਥੋੜੀ ਆ, ਕਿਵੇਂ ਆ, ਇਹ ਧਨਾਢ ਘਰਾਂ ਦੇ ਜਵਾਕ ਆ ਜੀ, ਠੀਕ ਹੈ। ਇਸ ਕਰਕੇ ਇਹ ਆਪਦਾ ਧਨਾਢਪੁਣਾ ਦਿਖਾਉਂਦੇ ਆ।
ਤਿੰਨ ਹਜ਼ਾਰ ਵੀਹ ਤੁਹਾਡੇ ਤੇ ਇੱਕ ਮਾਮਲਾ ਵੀ ਦਰਜ ਹੋਇਆ ਥਾਣਾ ਸਦਰ ਦੀ, ਉਸ ਬਾਰੇ ਕੀ ਕਹਿਣਾ?
ਉਹ ਬਿਲਕੁਲ ਝੂਠਾ ਜੀ। ਉਹਦੇ ਸੰਬੰਧ ਦੇ ਵਿੱਚ ਮੈਂ ਕੋਰਟ ਦੇ ਵਿੱਚ ਪੇਸ਼ ਹੋਇਆ ਵਾਂ। ਕੋਈ ਗੱਲ ਨਹੀਂ, ਉਹਦਾ ਆ ਜਾਊਗਾ ਜਲਦੀ ਜਵਾਬ, ਆਪਾਂ ਉਹ ਵੀ ਸੁਣਦੇ ਹਾਂ।
ਕੋਰਟ 'ਚ ਕਿਸ ਤਰ੍ਹਾਂ ਦਾ ਕਰੋਗੇ ਕੋਈ ਕਰ?
ਹਾਂ, ਮੈਂ ਵੀਰੇ ਕਰੂੰਗਾ, ਮਾਨਹਾਨੀ ਦਾ ਕੇਸ ਲਾਉਂਗਾ ਇਹਨਾਂ ਤੇ, ਜਦੋਂ ਮੇਰੀ ਬੇਇੱਜ਼ਤੀ ਕੀਤੀ ਜਾ ਰਹੀ ਆ ਬਿਨਾਂ ਗੱਲ ਤੋਂ, ਠੀਕ ਆ। ਮੈਂ ਦੇਊਂਗਾ। ਮੈਨੂੰ ਜੇ ਇਹ ਇੰਨੀ ਸੱਚੇ ਆ ਯਾਰ, ਮੇਰੀਆਂ ਦਰਖਾਸਤਾਂ ਦਾ ਜਵਾਬ ਦੇ ਦੇਣ, ਕਿਉਂ ਕੋਲੇ ਰੱਖੀ ਉੱਠੇ? ਮੇਰੇ ਕੋਲੇ ਰਸੀਵਿੰਗਾਂ ਪਈਆਂ। ਜੇ ਸੱਚੇ ਆ ਜਵਾਬ ਦੇ ਦੇਣ, ਕਾਹਦਾ ਡਰ ਆ ਇੱਕ ਮਾਮੂਲੀ ਸੈਕਟਰੀ ਤੋਂ?
ਕੋਈ ਹੋਰ ਵੀ ਕਿਸ ਤਰ੍ਹਾਂ ਦਾ ਕੋਈ ਸੁਣਨ ਹੈ ਹੈਗਾ ਮਾਮਲਾ ਤੇ?
ਹਾਂ, ਹੈਗਾ ਇੱਕ ਅਮ, ਸੈਕਟਰੀ ਸਾਡਾ ਭਾਈਚਾਰੇ ਚੋਂ ਆ, ਜਗਜੀਤ ਸਿੰਘ ਬਹਿਮਣ ਦਵਾਨੇ ਤੋਂ, ਉਹਨੂੰ ਚਾਰਜ ਦਿੱਤਾ ਗਿਆ ਵਿਰਕਪੁਰ ਦਾ। ਉਹ ਥੋੜੇ ਜਿਹੇ ਏਆਰ ਸਾਹਿਬ ਦੇ ਕਰੀਬੀ ਆ, ਹਰਮੀਤ ਸਿੰਘ ਭੁੱਲਰ ਦੇ। ਉਹ ਕੀ ਹੋਇਆ, ਉਹਨੇ ਮੈਨੂੰ ਬੁਲਾਇਆ ਵੀ ਵਿੱਕੀ ਆ ਯਾਰ, ਤੁਹਾਡਾ ਮਸਲਾ ਸੌਰਟ ਆਊਟ ਕਰਦੇ ਆ। ਉੱਥੇ ਬੁਲਾ ਕੇ ਮੈਨੂੰ ਧਮਕੀਆਂ ਦਿੱਤੀਆਂ, ਜਿਸ ਦੀ ਮੈਂ ਬਕਾਇਦਾ ਦਰਖਾਸਤ ਥਰਮਲ ਥਾਣਾ ਦੇ ਵਿੱਚ ਇੱਕ ਦਸ ਦੋ ਹਜ਼ਾਰ ਚੌਵੀ ਦੀ ਦਿੱਤੀ ਵੀ ਆ, ਠੀਕ ਆ। ਉਹੀ ਗੱਲ ਆ ਗਈ ਵੀਰੇ ਫੇਰ ਧਨਾਢ ਲੋਕਾਂ ਵਾਲੀ। ਏਆਰ ਸਾਹਿਬ
ਦਰਜ ਹੋ ਗਿਆ ਜੀ, ਪਰਚਾ ਦਰਜ ਹੋਇਆ ਨਾ ਸੀ?
ਨਾ ਜੀ, ਬੁਲਾਇਆ ਵੀ ਨਹੀਂ। ਏਆਰ ਕਹਿੰਦਾ ਯਾਰ ਮੈਂ ਹੁਣ ਥਾਣੇ 'ਚ ਜਾਊਂਗਾ ਇੱਕ ਸੈਕਟਰੀ ਦੀ ਦਰਖਾਸਤ ਤੇ? ਹਜੇ ਤੱਕ ਮੈਂ ਐਸਐਸਪੀ ਮੈਡਮ ਨੂੰ ਵੀ ਦੋ ਵਾਰੀ ਲਿਖ ਚੁੱਕਿਆ, ਮੈਡਮ ਬਹੁਤ ਵਧੀਆ ਹੈਗੇ, ਗੱਲ ਸੁਣਦੇ ਆ। ਮੈਂ ਮਿਲਿਆ ਇੱਕ ਦੋ ਵਾਰੀ। ਚਲੋ ਉਹਨਾਂ ਦਾ ਸ਼ਡਿਊਲ ਬਿਜੀ ਚੱਲਦਾ ਸੀਗਾ ਕਿਸੇ ਕਾਰਨਾਂ ਕਰਕੇ ਵੀ, ਹੋ ਸਕਦਾ ਵੀ ਕਿਉਂਕਿ ਬਥੇਰੇ ਕੰਮ ਹੁੰਦੇ ਆ ਉਹਨਾਂ ਨੂੰ, ਹਨਾ, ਵੀ ਜੇ ਮੈਂ ਕਹਾਂ ਵੀ ਮੇਰੀ ਦਰਖਾਸਤ ਦੀ ਪਹਿਲ ਦੇ ਆਧਾਰ ਤੇ ਦੇਖੀ ਜਾਵੇ, ਕਈ ਵਾਰੀ ਨਹੀਂ ਟਾਈਮ ਲੱਗਦਾ, ਠੀਕ ਆ। ਪਰ ਮੇਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਵੀ ਮੈਨੂੰ ਪੂਰਨ ਉਮੀਦ ਆ ਮੈਡਮ ਐਸਐਸਪੀ ਤੇ ਵੀ ਮੈਨੂੰ ਉਸ ਦੇ ਵਿੱਚ ਨਿਆਂ ਦਿਵਾਉਣਗੇ।
ਇੱਕ ਇੱਕ ਹੋਰ ਵੀ ਕਹਿ ਰਹੇ ਸੀ ਵੀ ਮਰੇ ਹੋਏ ਵਿਅਕਤੀ ਨੇ ਸਾਈਨ ਕਰਵਾ ਕੇ ਪੈਸੇ ਚੱਕੇ ਗਏ, ਫਿਰ ਉਹ?
ਨਹੀਂ ਨਹੀਂ ਨਹੀਂ, ਬਿਲਕੁਲ ਬੇਬਨਾ। ਉਹ ਮੇਰਾ ਵੱਡਾ ਭਾਈ ਆ ਚਰਨਮੀਤ ਨੇ ਜਿਹੜਾ ਬਨਿਆਨ ਲਾਇਆ, ਉਹ ਹੋ ਸਕਦਾ ਉਹਨੂੰ ਨਾ ਪਤਾ ਹੋਵੇ ਮੇਰੇ ਡੈਡੀ ਸਾਈਨ ਪੰਜਾਬੀ ਚ ਕਰਦੇ ਕਿ ਇੰਗਲਿਸ਼ ਦੇ। ਜੇ ਉਹਨੂੰ ਕਿਸੇ ਇਸ ਪ੍ਰੂਫ ਦੀ ਲੋੜ ਆ, ਮੈਂ ਉਹਨੂੰ- ਮੇਰੇ ਕੋਲੇ ਰਜਿਸਟਰ ਆ ਬਕਾਇਦਾ ਮੈਂਬਰਾਂ ਦਾ, ਮੈਂ ਉਹਨੂੰ ਪ੍ਰੂਫ ਦੇ ਸਕਦਾ ਵੀ ਭਾਈ ਸਾਹਿਬ, ਤੇਰੇ ਡੈਡੀ ਪੰਜਾਬੀ ਚ ਹੀ ਸਾਈਨ ਕਰਦੇ ਆ। ਜੇ ਹੁਣ ਇੱਕ ਬੈਂਕ ਦੇ ਵਿੱਚੋਂ ਇੰਗਲਿਸ਼ ਚ ਕਰਦੇ ਆ, ਇੱਕ ਚ ਪੰਜਾਬੀ ਚ ਕਰਦੇ ਆ, ਉਹ ਚ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ। ਠੀਕ ਹੈ ਜੀ।
ਹੋਰ ਮਾਮਲਾ ਕੀ ਸੀ?
ਇੱਕ ਜੀ ਜਿਹੜਾ ਇਹ ਮੇਰੇ ਕੋਲ ਸਟਾਕ ਘੱਟ ਦਿਖਾ ਰਹੇ ਆ ਹਨਾ, ਚੈੱਕਾਂ ਤੇ ਰੋਕ ਸ਼੍ਰੀਮਤੀ ਗੁਰਮੀਤ ਕੌਰ ਨਿਰੀਖਕ ਸਾਡੇ ਹੈਗੇ ਆ, ਉਹਨਾਂ ਵੱਲੋਂ ਲਾਈ ਗਈ ਆ। ਜਦੋਂ ਮੈਂ ਬੈਂਕ ਦੇ ਵਿੱਚ ਚੈੱਕ ਦੇਣ ਗਿਆ, ਮਾਨਯੋਗ ਮੈਨੇਜਰ ਮਨੋਜ ਕੁਮਾਰ, ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਸਾਹਿਬ, ਤੁਹਾਡੇ ਚੈੱਕ ਨਹੀਂ ਪੈਣੇ ਸੋਸਾਇਟੀ ਦੇ, ਗੁਰਮੀਤ ਕੌਰ ਵੱਲੋਂ ਰੋਕ ਲਗਾਈ ਗਈ ਹੈ। ਜਦੋਂ ਮੈਂ ਮੈਡਮ ਨਾਲ ਤਾਲਮੇਲ ਕੀਤਾ ਵੀ ਮੈਡਮ, ਐਂ ਕਰਕੇ ਮੈਂ ਚੈੱਕ ਦੇਣ ਆਇਆ ਹੈਗਾ, ਵੀ ਉਹ ਕਹਿ ਰਹੇ ਆ ਵੀ ਚੈੱਕਾਂ ਤੇ ਰੋਕ ਲਾਈ ਹੈ, ਚੈੱਕ ਪੈਣੇ ਨਹੀਂ ਤੁਹਾਡੇ। ਤੇ ਜਦੋਂ ਮੈਂ ਗੱਲਬਾਤ ਕੀਤੀ ਉਹਨਾਂ ਦੇ ਨਾਲ, ਠੀਕ ਆ, ਉਹ ਮੈਨੂੰ ਕਹਿੰਦੇ ਵੀ ਹਾਂ, ਮੈਂ ਰੋਕ ਲਗਾਈ ਆ, ਜਿਸ ਦੀ ਮੈਂ ਆਡੀਓ ਤੁਹਾਨੂੰ ਵੀਰੇ ਸੁਣਾ ਚੁੱਕਿਆ। ਠੀਕ ਆ, ਇਹ ਸਿਰਫ ਧੱਕੇਸ਼ਾਹੀ, ਬਿਲਕੁਲ ਧੱਕੇਸ਼ਾਹੀ ਕਰ ਰਹੇ ਆ। ਠੀਕ ਆ, ਦੋ ਚਾਰ ਸੈਕਟਰੀ ਵਿਚੋਲੇ ਰੱਖੇ ਹੋਏ ਆ, ਦੋ ਤਿੰਨ ਇੰਸਪੈਕਟਰ ਰੱਖੇ ਹੋਏ ਆ, ਬਸ ਉਹਨਾਂ ਨੂੰ ਕਹਿ ਜਾਂਦੇ ਚਲੋ ਭਾਈ ਤੇਰਾ ਕੱਟਿਆ। ਹੁਣ ਪਿੱਛੇ ਜੇ ਤੇ ਉਹਨੇ ਅਮ ਸਾਡਾ ਸੈਕਟਰੀ ਭਾਈ ਹੈਗਾ ਅਮਨਪ੍ਰੀਤ ਸਿੰਘ, ਉਹਦੇ ਕੋਲੇ ਵਾਧੂ ਚਾਰਜ ਸੀ। ਠੀਕ ਆ, ਇੱਕ ਝੁੰਬਾ ਸੋਸਾਇਟੀ ਆ, ਬਹੁਤ ਵਧੀਆ ਸੋਸਾਇਟੀ ਆ। ਜੇ ਤਾਂ ਉਹ ਝੁੰਬਾ ਸੋਸਾਇਟੀ ਤਨਖਾਹ ਨਹੀਂ ਕੱਢਦੀ, ਠੀਕ ਆ, ਤਾਂ ਤਾਂ ਚਲੋ ਯਾਰ ਵੀ ਔੜ ਪੌੜ ਕਰ ਦਿੰਦੇ ਯਾਰ ਸਾਹਿਬ ਵੀ ਚੱਲ ਭਾਈ ਬੰਦੇ ਨੂੰ ਤਨਖਾਹ ਨਹੀਂ ਮਿਲਦੀ, ਇੱਕ ਨੂੰ ਮਿਲੀ ਜਾਂਦੀ ਹੈ, ਵੀ ਤੈਨੂੰ ਭਾਈ ਡੈਪੂਟੇਸ਼ਨ ਤੇ ਉੱਥੇ ਭੇਜਤਾ। ਠੀਕ ਆ, ਉਹ ਹੁਣ ਵਿਚਾਰਾ ਨਹੀਂ ਬੋਲ ਸਕਦਾ ਅੱਗੇ ਹਨਾ, ਚਲੋ ਸੌ ਮਜਬੂਰੀ ਹੋਣੀ ਆ। ਹੁਣ ਉਹਦੇ ਉੱਥੋਂ ਆਰਡਰ ਕੱਟ ਕੇ ਸਵਰਨ ਸਿੰਘ ਝੁੰਬੇ ਸੈਕਟਰੀ ਆ, ਉਹਦੇ ਆਰਡਰ ਕਰਤੇ ਸਿੱਧੇ ਚਹੇਤਿਆਂ ਨੂੰ, ਐ ਆਪਦਿਆਂ ਨੂੰ ਪ੍ਰੋਫਿਟ ਦੇ ਰਹੇ ਆ ਏਆਰ ਸਾਹਿਬ। ਸਿੱਧੇ ਆਰਡਰ ਕਰਤੇ ਵੀ ਭਾਈ ਸਾਹਿਬ ਇਹ ਤਨਖਾਹ ਇੱਥੋਂ ਲਵੇਗਾ। ਤਾਨਾਸ਼ਾਹੀ ਰਾਜ ਚੱਲ ਰਿਹਾ, ਕੋਈ ਅਫਸਰਾਂ ਵਾਲੀ ਗੱਲ ਨਹੀਂ ਹੈ ਕਿ ਤਾਨਾਸ਼ਾਹੀ। ਮੈਨੂੰ ਤੇ ਮੇਰੀ ਕਮੇਟੀ ਨੂੰ ਇੱਥੇ ਬੁਲਾ ਕੇ ਬੁਲਾਇਆ ਗਿਆ ਏਆਰ ਹਰਮੀਤ ਸਿੰਘ ਭੁੱਲਰ ਵੱਲੋਂ। ਉਹਨਾਂ ਦੇ ਰੂਮ ਦੇ ਵਿੱਚ ਮੈਨੂੰ ਗਾਲੀ ਗਲੋਚ ਕੀਤੀ ਗਈ। ਮੈਂ ਦੋ ਵਾਰੀ ਉਹਨਾਂ ਨੂੰ ਕਿਹਾ ਵੀ ਸਰ, ਵੀ ਤੁਸੀਂ ਅਫਸਰ ਹੋ, ਸਾਡੇ ਸਤਿਕਾਰਯੋਗ ਹੋ, ਤੁਸੀਂ ਕਾਗਜ਼ੀ ਕਾਰਵਾਈ ਕਰ ਲਓ, ਮੇਰੇ ਤੇ ਪਰਚਾ ਦਰਜ ਕਰਾ ਦਿਓ, ਜੇ ਮੇਰੇ 'ਚ ਕੋਈ ਕਸੂਰ ਆ ਤੁਸੀਂ ਕਾਰਵਾਈ ਕਰ ਲਓ, ਪਰ ਗਾਲੀ ਗਲੋਚ ਤਾਂ ਨਾ ਕਰੋ। ਉਹ ਤੋਂ ਬਾਅਦ ਮੈਨੂੰ ਸਾਡੇ ਪ੍ਰਧਾਨ ਸਾਹਿਬ ਵੱਲੋਂ ਦੱਸਿਆ ਗਿਆ ਕਿ ਭਾਈ ਸਾਹਿਬ ਤੇਰੇ ਨਾਲ ਤਾਂ ਜਿਹੜੀ ਕੀਤੀ ਆ ਕੀਤੀ ਆ, ਉਹ ਤੋਂ ਬਾਅਦ ਸਾਨੂੰ ਵੀ ਬੁਲਾਇਆ ਤੇ ਸਾਡੇ ਨਾਲ ਵੀ ਉਹੀ ਵਤੀਰਾ ਕੀਤਾ ਗਿਆ।
ਇੱਕ ਤੁਸੀਂ ਕਹਿ ਰਹੇ ਸੀ ਵੀ ਇੱਕ ਵੀ ਆਪਣਾ ਇੱਕ ਬੰਦੇ ਡੈਥ ਹੋ ਗਈ ਪ੍ਰਧਾਨ ਦੀ, ਤੇ ਉਸ ਤੋਂ ਬਾਅਦ ਤੁਹਾਡੇ ਜਿਹੜੇ ਹੈਗੇ ਇੰਸਪੈਕਟਰ, ਉਹਨਾਂ ਨੇ ਕਿਹਾ ਗਿਆ ਵੀ ਕੋਈ ਗੱਲ ਨਹੀਂ, ਤੁਸੀਂ ਪਿਛਲੇ ਪੀਰੀਅਡ ਦੇ ਵਿੱਚ ਕਰੋ। ਕੀ ਮਾਮਲਾ ਸੀ?
ਹਾਂਜੀ, ਉਹ ਸਾਡੇ ਪ੍ਰਧਾਨ, ਸਾਬਕਾ ਪ੍ਰਧਾਨ ਸੀ ਗੁਰਮੀਤ ਸਿੰਘ, ਉਹਨਾਂ ਦੀ ਪਿੱਛੇ ਡੈਥ ਹੋ ਗਈ ਸੀਗੀ। ਇਹਨਾਂ ਨੇ ਘੱਟੋ ਘੱਟ ਸੱਤ ਸਾਲ ਹੋ ਗਏ ਉਸ ਕੇਸ ਬਣੇ ਨੂੰ।
ਉਹਨਾਂ ਦੇ ਸੰਬੰਧ ਵਿੱਚ। ਉਹਨਾਂ ਨੇ ਕਦੇ ਤਾਂ ਕਹਿੰਦੇ ਫਾਈਲ ਗੁੰਮ ਗਈ, ਰਵਿੰਦਰ ਸਿੰਘ ਦੀ ਡਿਊਟੀ ਲੱਗੀ ਸੀ ਉਹ ਚ ਇੰਸਪੈਕਟਰ ਦੀ। ਕਦੇ ਤਾਂ ਕਹਿੰਦੇ ਜੀ ਫਾਈਲ ਗੁੰਮ ਗਈ ਜੀ, ਕਦੇ ਕਹਿੰਦੇ ਮਿਲ ਗਈ ਜੀ, ਕਦੇ ਕਹਿੰਦੇ ਆਪਾਂ ਜਲਦੀ ਕਰ ਦਾਂਗੇ ਫੈਸਲਾ। ਪਰੰਤੂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਬੰਦੇ ਦੀ ਤਾਂ ਡੈਥ ਹੋ ਚੁੱਕੀ ਆ, ਮੈਨੂੰ ਮੈਡਮ ਦਾ ਫੋਨ ਆਇਆ ਵੀ ਵਿੱਕੀ ਐਂ ਕਰਕੇ ਭਾਈ ਉਹਦੀ ਮੌਤ ਹੋ ਗਈ ਆ, ਤੂੰ ਬਿਆਨ ਦੇ ਵੀ ਮੈਂ ਇਹਨੂੰ ਉਦੋਂ ਪਹਿਲਾਂ ਉਹ ਦੇਤਾ ਸੀਗਾ ਚੈੱਕ, ਵੀ ਉਹਨੇ ਕਿਹੜਾ ਮਰੇ ਪਏ ਨੇ ਸਿਵਿਆਂ ਚੋਂ ਬੋਲਣਾ। ਐਂ ਤਾਂ ਵੀਰੇ ਕੱਲ ਨੂੰ ਕੋਈ ਵੀ ਮਰ ਸਕਦਾ ਯਾਰ, ਜ਼ਮੀਰ ਹੁੰਦੀ ਆ ਬੰਦੇ ਦੀ।
ਕਿਹਨੇ ਕਿਹਾ ਇਹ ਗੱਲ?
ਗੁਰਮੀਤ ਸਿੰਘ ਮੈਡਮ ਮੈਡਮ ਨੇ, ਗੁਰਮੀਤ ਕੌਰ ਨੇ।
ਤੁਹਾਡੇ ਕੋਲ ਉਹਦੀ ਕੀ ਹੈ ਪ੍ਰੂਫ ਹੈ?
ਪ੍ਰੂਫ ਹੈਗਾ ਮੇਰੇ ਕੋਲੇ, ਉਹਨਾਂ ਦੇ ਸਾਈਨ ਕੀਤੇ ਹੋਏ ਨੋਟਸ ਪਏ ਆ।
ਕੋਈ ਰਿਕਾਰਡਿੰਗ ਵੀ ਹੈ ਤੁਹਾਡੇ ਕੋਲ?
ਹਾਂ, ਬਿਲਕੁਲ ਹੈਗੀ ਆ, ਆਪਾਂ ਪੇਸ਼ ਕਰ ਦਿਆਂਗੇ।